ਸਾਥੀਓ, ਨਮਸਕਾਰ। ਸਾਰੇ ਹੀ ਪੱਤਰਕਾਰ ਵੀਰਾਂ ਨੂੰ ਔਰ ਇਲੈਕਟ੍ਰੋਨਿਕ ਮੀਡੀਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਕੁਝ ਸਮੇਂ ਤੋਂ ਜੋ ਲਗਾਤਾਰ ਬਰਸਾਤ ਹੋਣ ਦੇ ਕਾਰਨ ਸਾਰੇ ਪੰਜਾਬ ਦੇ ਵਿੱਚ ਜੋ ਫਲੱਡ ਆਇਆ ਹੈ, ਉਹਦੇ ਕਾਰਨ ਤਕਰੀਬਨ ਪੰਜਾਬ ਦੇ ਹਰ ਇਨਸਾਨ ਦਾ ਕਿਸੇ ਨਾ ਕਿਸੇ ਰੂਪ ਵਿੱਚ ਨੁਕਸਾਨ ਹੋਇਆ ਹੈ। ਕਿਸਾਨਾਂ ਦੀਆਂ ਫਸਲਾਂ ਫਲੱਡ ਆਉਣ ਦੇ ਕਾਰਨ ਬਰਬਾਦ ਹੋ ਗਈਆਂ ਔਰ ਸ਼ਹਿਰਾਂ ਦੇ ਵਿੱਚ ਜਿਹੜੇ ਘਰ ਨੇ, ਉਹ ਜੋ ਕੱਚੇ ਘਰ ਸਨ, ਉਹਨਾਂ ਵਿੱਚ ਵੀ ਤਰੇੜਾਂ ਆ ਗਈਆਂ ਔਰ ਕਈ ਘਰ ਤੇ ਡਿੱਗ ਪਏ। ਔਰ ਬਹੁਤ ਸਾਰੇ ਸਾਥੀ ਅੱਜ ਅਸੀਂ ਇਕੱਠੇ ਹੋਏ ਸੀ, ਕੌਂਸਲ ਸਾਹਿਬਾਨ ਔਰ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਹੈ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਅਗਰ ਛੱਤ ਨਹੀਂ ਡਿੱਗੀ, ਪਰ ਬਾਹਰੋਂ ਪਾਣੀ ਆਉਣ ਦੇ ਕਾਰਨ ਜੋ ਹੈ ਸਮਾਨ ਦਾ ਨੁਕਸਾਨ ਹੋ ਗਿਆ ਹੈ। ਸੋ ਹਰ ਆਦਮੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਨੁਕਸਾਨ ਉਹਦਾ ਹੋਇਆ ਹੈ। ਔਰ ਸਰਕਾਰ ਵੱਲੋਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਫਲੱਡ ਆਇਆ ਸੀ, ਪਹਿਲੇ ਦਿਨ ਤੋਂ ਲਗਾਤਾਰ ਉਹ ਪਿੰਡਾਂ ਵਿੱਚ ਜਾ ਕੇ, ਹਰ ਜ਼ਿਲ੍ਹੇ ਵਿੱਚ ਜਾ ਕੇ ਲੋਕਾਂ ਦੇ ਨਾਲ ਖੜੇ ਹੋਏ ਨੇ ਔਰ ਲੋਕਾਂ ਦੇ ਨਾਲ ਜਾਇਜ਼ਾ ਲੈ ਕੇ ਉਹਨਾਂ ਨੂੰ ਹਿੰਮਤ ਦੇ ਰਹੇ ਨੇ। ਪਹਿਲੇ ਦਿਨ ਤੋਂ ਸੀਐਮ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਜੋ ਵੀ ਪੰਜਾਬ ਦੀ ਜਨਤਾ ਦਾ ਨੁਕਸਾਨ ਹੋਏਗਾ, ਪੰਜਾਬ ਸਰਕਾਰ ਉਹਦੀ ਭਰਪਾਈ ਕਰੇਗੀ। ਔਰ ਤੁਸੀਂ ਦੇਖਿਆ ਹੋਣਾ ਹੈ, Jalandhar ਸ਼ਹਿਰ ਦੇ ਵਿੱਚ ਵੀ ਜਿਹੜੇ ਕੁਝ ਲੋਕਾਂ ਦਾ ਨੁਕਸਾਨ ਹੋਇਆ ਸੀ, ਚਾਹੇ ਉਹ ਘਰ ਸਨ, ਚਾਹੇ ਕੋਈ ਦੀਵਾਰ ਡਿੱਗੀ, ਚਾਹੇ ਕਿਸੇ ਦਾ ਸਮਾਨ ਖਰਾਬ ਹੋਇਆ, Jalandhar ਵੈਸਟ ਦੇ ਵਿੱਚ ਅਸੀਂ ਔਰ ਈਵਨ ਸ਼ਹਿਰ ਦੇ ਵਿੱਚ, ਸੈਂਟਰ 'ਚ ਵੀ, ਕੈਂਟ ਵਿੱਚ ਵੀ, ਸਭ ਜਗ੍ਹਾ ਜੋ ਹੈ ਸਰਕਾਰ ਵੱਲੋਂ ਅਸੀਂ ਉਹਨਾਂ ਨੂੰ 6500 ਰੁਪਈਆ ਜੋ ਹੈ ਫੰਡ ਦਿੱਤਾ ਐਜ਼ ਏ ਰਿਪੇਅਰ ਵਾਸਤੇ ਔਰ 1,20,000 ਰੁਪਏ ਦਿੱਤਾ ਉਹਦੇ ਘਰ ਦਾ ਟੋਟਲ ਡੈਮੇਜ ਵਾਸਤੇ। ਪਰ ਹੁਣ ਸਰਕਾਰ ਸੋਚ ਰਹੀ ਹੈ ਕਿ ਜਿਹੜਾ 6500 ਰੁਪਈਆ ਔਰ 1,20,000 ਰੁਪਈਆ ਹੈਗਾ, ਕੋਈ ਇਹ ਸਫੀਸ਼ੀਐਂਟ ਅਮਾਉਂਟ ਨਹੀਂ, ਇਹਦੇ ਤੇ ਹੋਰ ਕੋਈ ਵਾਧਾ ਕੀਤਾ ਜਾਵੇ। ਉਹਦੇ ਬਾਰੇ ਔਰ ਜਿੰਨੇ ਵੀ ਲੋਕੀ ਸਾਡੇ, ਖਾਸ ਕਰਕੇ ਅੱਜ ਮੀਟਿੰਗ ਰੱਖੀ ਸੀ ਮੈਂ Jalandhar ਵੈਸਟ ਆਪਣੇ ਕੌਂਸਲ ਸਾਹਿਬਾਨ ਦੀ, ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਸਾਡੇ ਅੰਮ੍ਰਿਤਪਾਲ ਜੀ, ਨਾਲ ਸਾਡੇ ਡਿਪਟੀ ਮੇਅਰ, ਕੌਂਸਲ ਸਾਹਿਬਾਨ, ਸਾਰੇ ਸਾਥੀ ਅੱਜ ਅਸੀਂ ਨਾਲ ਪਟਵਾਰੀ ਸਾਹਿਬਾਨ, ਤਹਿਸੀਲਦਾਰ, ਕਿਉਂਕਿ ਆਪਸ ਵਿੱਚ ਕੋਈ ਵੀ ਕੰਮ ਕਰਨਾ ਹੋਵੇ, ਅੱਜ ਸਮੇਂ ਦੀ ਮੰਗ ਹੈ ਕਿ ਪਬਲਿਕ ਰਿਪਰੈਜ਼ੈਂਟੇਟਿਵ ਔਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਕੱਠੇ ਮਿਲ ਕੇ ਕੰਮ ਕਰਕੇ ਹੀ ਜੋ ਸਹੀ ਰਿਜ਼ਲਟ ਆ ਸਕਦਾ ਹੈ। ਉਹਦੇ ਵਾਸਤੇ ਅਸੀਂ ਅੱਜ ਕੌਂਸਲ ਸਾਹਿਬਾਨ ਨੂੰ ਬੁਲਾਇਆ, ਪਟਵਾਰੀਆਂ ਨੂੰ ਔਰ ਤਹਿਸੀਲਦਾਰ ਔਰ ਖਾਸ ਕਰਕੇ ਸਾਡੇ ਮੈਡਮ ਐਸਡੀਐਮ 2 ਜਿਹੜੇ ਸਾਡੇ Jalandhar ਵੈਸਟ ਦੀ ਦੇਖ ਰੇਖ ਕਰਦੇ ਨੇ। ਅਸੀਂ ਅੱਜ ਇੱਥੇ ਤੈਅ ਕੀਤਾ ਹੈ ਕਿ ਸਾਰੇ ਸਾਡੇ ਕੌਂਸਲਰ, ਪਟਵਾਰੀ, ਬਲਾਕ ਪ੍ਰਧਾਨ, ਉਹਦੇ ਤੇ ਪੀਡਬਲਯੂਡੀ ਦਾ ਵੀ ਜੋ ਇੱਕ ਐਡੀਸ਼ਨ ਹੋਈ ਹੈਗੀ ਹੈ, ਉਹਨਾਂ ਵੱਲੋਂ ਵੀ ਇੱਕ ਰਿਪਰੈਜ਼ੈਂਟੇਟਿਵ ਆਏਗਾ, ਤਾਂ ਕਿ ਜੋ ਸਰਵੇ ਕਰਨਾ ਹੈਗਾ, ਇੱਕ ਸਰਵੇ ਸਹੀ ਤਰੀਕੇ ਦੇ ਨਾਲ according to the government instruction ਕੀਤਾ ਜਾਵੇ, ਤਾਂ ਕਿ ਸਰਵੇ ਕਰਨ ਦੇ ਬਾਅਦ ਜਿਹੜਾ ਹੈਗਾ ਲੋਕਾਂ ਨੂੰ ਇਹ ਨਾ ਹੋਏ ਕਿ ਸਾਡਾ ਜੋ ਹੈ ਰਿਫੰਡ ਨਹੀਂ ਮਿਲਿਆ, ਕਿਉਂਕਿ ਰਿਜੈਕਟ ਹੋ ਗਿਆ। ਕੋਈ ਵੀ ਜਿਹੜਾ ਕਲੇਮ ਹੈਗਾ ਰਿਜੈਕਟ ਨਾ ਹੋਵੇ, ਇਸ ਵਾਸਤੇ ਸਾਰੀਆਂ ਟੀਮਾਂ ਨੂੰ ਬਣਾ ਕੇ ਹਦਾਇਤ ਕੀਤੀ ਹੈ ਕਿ ਤੁਸੀਂ ਲਗਾਤਾਰ ਲੋਕਾਂ 'ਚ ਜਾ ਕੇ ਲੋਕਾਂ ਨੂੰ ਮਿਲੋ, ਲੋਕਾਂ ਦੇ ਨੁਕਸਾਨ ਦਾ ਜਾਇਜ਼ਾ ਲਵੋ, ਤਾਂ ਕਿ ਅਸੀਂ ਸਾਰਿਆਂ ਨੂੰ ਜੋ ਉਹਦਾ ਬਣਦਾ ਹੈਗਾ ਅਸੀਂ ਮੁਆਵਜ਼ਾ ਦੇ ਸਕੀਏ। ਉਹਦੇ ਨਾਲ ਨਾਲ ਸਾਥੀਓ, ਅਸੀਂ ਬਹੁਤ ਧੰਨਵਾਦ ਕਰਨੇ ਹਾਂ। ਪਹਿਲੀ ਗੱਲ ਕਿ ਸਾਨੂੰ ਪ੍ਰਧਾਨ ਮੰਤਰੀ ਜੀ ਦੇਰ ਆਏ ਦਰੁਸਤ ਆਏ। ਕਾਫੀ ਦੇਰ ਬਾਅਦ ਕੱਲ ਪ੍ਰਧਾਨ ਮੰਤਰੀ ਜੀ ਗੁਰਦਾਸਪੁਰ ਆਏ, ਪੰਜਾਬ ਵਿੱਚ ਆਏ ਔਰ ਸਾਨੂੰ ਬਹੁਤ ਉਮੀਦਾਂ ਸੀ। ਸਾਰੇ ਪੰਜਾਬ ਨੇ, ਈਵਨ ਬੀਜੇਪੀ ਜਿਹੜੀ ਉਹਨਾਂ ਦੀ ਆਪਣੀ ਪਾਰਟੀ ਹੈ, ਉਹਨਾਂ ਦੇ ਲੋਕਾਂ ਨੇ, ਲੀਡਰ ਸਾਹਿਬਾਨਾਂ ਨੇ ਵੀ ਕਿਹਾ ਕਿ ਸਾਨੂੰ ਜੋ ਹੈ 20,000 ਕਰੋੜ ਰੁਪਈਆ ਪੰਜਾਬ ਦੇ ਲਾਸ ਨੂੰ ਕਵਰ ਕਰਨ ਵਾਸਤੇ ਚਾਹੀਦਾ ਹੈਗਾ, ਸਾਡਾ ਇਤਨਾ ਨੁਕਸਾਨ ਹੋਇਆ ਹੈ। ਉਹਦੇ ਬਾਵਜੂਦ ਸਾਡੇ ਆਮ ਆਦਮੀ ਪਾਰਟੀ ਵੱਲੋਂ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹਨਾਂ ਵੱਲੋਂ, ਸਾਡੇ ਸਾਰੇ ਆਫਿਸ ਬੇਅਰਰ ਵੱਲੋਂ ਇਹ ਮੰਗ ਰੱਖੀ ਗਈ ਕਿ ਪੀਐਮ ਸਾਹਿਬ ਤੁਸੀਂ ਆ ਰਹੇ ਹੋ ਤੇ ਸਾਡਾ 60,000 ਕਰੋੜ ਰੁਪਇਆ ਤੁਸੀਂ ਰੋਕਿਆ ਹੈਗਾ ਪਹਿਲਾਂ ਦਾ, ਉਹ ਵੀ ਲਿਆਓ, ਉਹ ਵੀ ਦੇ ਕੇ ਜਾਣਾ, ਔਰ 8,000 ਕਰੋੜ ਤੁਹਾਡਾ ਆਰਡੀਐਫ ਤੇ ਸਾਡਾ ਹੀ ਪੈਸਾ ਪਿਆ ਪੰਜਾਬ ਦਾ, ਸਾਨੂੰ ਉਹ ਦੇ ਕੇ ਜਾਓ। ਉਹਦੇ ਨਾਲ ਨਾਲ 20,000 ਜੋ ਸਾਡਾ ਇੱਕ ਜੋ ਪੈਕੇਜ ਫਲੱਡ ਦਾ ਜੋ ਨੁਕਸਾਨ ਹੋਇਆ, ਉਹ ਵੀ ਸਾਨੂੰ ਅਨਾਉਂਸ ਕਰਨਾ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਉਹਨਾਂ ਨੇ ਕੱਲ ਆ ਕੇ ਪੰਜਾਬ ਦੇ ਨਾਲ ਇੱਕ ਬਹੁਤ ਵੱਡਾ ਮਜ਼ਾਕ ਕਰਕੇ ਗਏ ਨੇ। ਉਹਨਾਂ ਨੇ 1600 ਕਰੋੜ, 1600 ਕਰੋੜ ਦਾ ਪੈਕੇਜ ਦੇ ਕੇ ਗਏ ਨੇ, ਜਿਹਦੇ ਨਾਲ ਮੇਰਾ ਖਿਆਲ ਹੈ ਕਿ ਤੁਸੀਂ ਸਾਰੇ ਜਾਣਦੇ ਹੋ, 20,000 ਕਰੋੜ ਦਾ ਨੁਕਸਾਨ ਹੋਵੇ ਔਰ 1600 ਕਰੋੜ ਮਿਲੇ ਕੇਂਦਰ ਸਰਕਾਰ ਕੋਲੋਂ, ਤੇ ਆਪਸ 'ਚ ਇਹਦੇ ਕੋਈ ਮੈਚਿੰਗ ਨਹੀਂ ਤੇ ਲੋਕਾਂ ਦਾ ਕੋਈ ਇੰਨਾ ਭਲਾ ਹੋਣ ਵਾਲਾ ਨਹੀਂ। ਅਸੀਂ ਫੇਰ ਮੈਂ ਇੱਕ ਵਾਰੀ ਮੰਗ ਕਰਨਾ ਪੀਐਮ ਸਾਹਿਬ ਨਾਲ ਅੱਗੇ ਕਿ ਕਿਰਪਾ ਕਰਕੇ, ਮਿਹਰਬਾਨੀ ਕਰਕੇ ਜੋ ਸਾਡਾ 60,000 ਕਰੋੜ ਰੁਪਇਆ ਪੰਜਾਬ ਦਾ ਪਿਆ ਹੈ, ਇੱਕ ਤੇ ਉਹ ਦਿੱਤਾ ਜਾਵੇ, ਉਹਦੇ ਨਾਲ ਨਾਲ ਜੋ ਹੈ ਸਾਡਾ ਫਲੱਡ ਦਾ ਲਾਸ 20,000 ਕਰੋੜ ਦਾ ਹੋਇਆ ਹੈਗਾ, ਉਹ ਸਾਨੂੰ ਮਿਲਣਾ ਚਾਹੀਦਾ ਹੈ। ਐਸੀ ਮੈਂ ਮੰਗ ਰੱਖਦਾ ਹਾਂ। ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਮੈਂ ਇੱਥੇ ਜਿੰਨੇ ਸਾਥੀ ਪ੍ਰਿੰਟ ਮੀਡੀਆ ਸਾਡੇ ਮੇਰੇ ਕੌਂਸਲ ਸਾਹਿਬਾਨ ਆਏ ਨੇ, ਉਹਨਾਂ ਦਾ ਧੰਨਵਾਦ ਵੀ ਕਰਨਾ, ਨਾਲ ਬੇਨਤੀ ਕਰਨਾ ਕਿ ਮੈਡਮ ਐਸਡੀਐਮ ਹੋਣਾਂ ਨੂੰ ਕਿ ਤੁਸੀਂ ਨਾਲ ਸਾਡੇ ਕੌਂਸਲ ਸਾਹਿਬਾਨ ਦਾ, ਪਟਵਾਰੀਆਂ ਦਾ, ਤਹਿਸੀਲਦਾਰ ਸਾਹਿਬਾਨ ਦਾ ਔਰ ਨਾਲ ਜਿਹੜੇ PWD ਦੇ ਆਫਿਸ ਬੇਅਰਰ ਨੇ, ਇੱਕ ਟੀਮ ਬਣਾ ਕੇ ਦੁਬਾਰਾ ਐਜ਼ ਅ ਲੀਡਰ ਤੁਸੀਂ ਕੰਮ ਕਰੋ, ਤਾਂ ਕਿ ਸਾਰੇ ਲੋਕਾਂ ਨੂੰ, ਗਰੀਬ ਲੋਕਾਂ ਨੂੰ ਮੁਸ਼ਕਲ ਦੀ ਘੜੀ ਦੇ ਵਿੱਚ ਅਸੀਂ ਉਹਨਾਂ ਦੀ ਬਾਂਹ ਫੜੀਏ, ਜੋ ਨੁਕਸਾਨ ਹੋਇਆ ਹੁੰਦਾ ਅਸੀਂ ਉਹਨਾਂ ਦੀ ਭਰਪਾਈ ਕਰ ਸਕੀਏ। ਬਹੁਤ ਬਹੁਤ ਧੰਨਵਾਦ। ਸਾਥੀਓ, ਨਮਸਕਾਰ। ਸਾਰੇ ਹੀ ਪੱਤਰਕਾਰ ਵੀਰਾਂ ਨੂੰ ਔਰ ਇਲੈਕਟ੍ਰਿਕ ਮੀਡੀਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਕੁਝ ਸਮੇਂ ਤੋਂ ਜੋ ਲਗਾਤਾਰ ਬਰਸਾਤ ਹੋਣ ਦੇ ਕਾਰਨ ਸਾਰੇ ਪੰਜਾਬ ਦੇ ਵਿੱਚ ਜੋ ਫਲੱਡ ਆਇਆ ਹੈ, ਉਹਦੇ ਕਾਰਨ ਤਕਰੀਬਨ ਪੰਜਾਬ ਦੇ ਹਰ ਇਨਸਾਨ ਦਾ ਕਿਸੇ ਨਾ ਕਿਸੇ ਰੂਪ ਵਿੱਚ ਨੁਕਸਾਨ ਹੋਇਆ ਹੈ। ਕਿਸਾਨਾਂ ਦੀਆਂ ਫਸਲਾਂ ਫਲੱਡ ਆਉਣ ਦੇ ਕਾਰਨ ਬਰਬਾਦ ਹੋ ਗਈਆਂ ਔਰ ਸ਼ਹਿਰਾਂ ਦੇ ਵਿੱਚ ਜਿਹੜੇ ਘਰ ਨੇ, ਉਹ ਜੋ ਕੱਚੇ ਘਰ ਸਨ, ਉਹਨਾਂ ਵਿੱਚ ਵੀ ਤਰੇੜਾਂ ਆ ਗਈਆਂ ਔਰ ਕਈ ਘਰ ਤੇ ਡਿੱਗ ਪਏ। ਔਰ ਬਹੁਤ ਸਾਰੇ ਸਾਥੀ ਅੱਜ ਅਸੀਂ ਇਕੱਠੇ ਹੋਏ ਸੀ, ਕੌਂਸਲ ਸਾਹਿਬਾਨ ਔਰ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਹੈ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਅਗਰ ਛੱਤ ਨਹੀਂ ਡਿੱਗੀ, ਪਰ ਬਾਹਰੋਂ ਪਾਣੀ ਆਉਣ ਦੇ ਕਾਰਨ ਜੋ ਹੈ ਸਮਾਨ ਦਾ ਨੁਕਸਾਨ ਹੋ ਗਿਆ ਹੈ। ਸੋ ਹਰ ਆਦਮੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਨੁਕਸਾਨ ਉਹਦਾ ਹੋਇਆ ਹੈ। ਔਰ ਸਰਕਾਰ ਵੱਲੋਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਫਲੱਡ ਆਇਆ ਸੀ, ਪਹਿਲੇ ਦਿਨ ਤੋਂ ਲਗਾਤਾਰ ਉਹ ਪਿੰਡਾਂ ਵਿੱਚ ਜਾ ਕੇ, ਹਰ ਜ਼ਿਲ੍ਹੇ ਵਿੱਚ ਜਾ ਕੇ ਲੋਕਾਂ ਦੇ ਨਾਲ ਖੜੇ ਹੋਏ ਨੇ ਔਰ ਲੋਕਾਂ ਦੇ ਨਾਲ ਜਾਇਜ਼ਾ ਲੈ ਕੇ ਉਹਨਾਂ ਨੂੰ ਹਿੰਮਤ ਦੇ ਰਹੇ ਨੇ। ਪਹਿਲੇ ਦਿਨ ਤੋਂ ਸੀਐਮ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਜੋ ਵੀ ਪੰਜਾਬ ਦੀ ਜਨਤਾ ਦਾ ਨੁਕਸਾਨ ਹੋਏਗਾ, ਪੰਜਾਬ ਸਰਕਾਰ ਉਹਦੀ ਭਰਪਾਈ ਕਰੇਗੀ। ਔਰ ਤੁਸੀਂ ਦੇਖਿਆ ਹੋਣਾ ਹੈ, Jalandhar ਸ਼ਹਿਰ ਦੇ ਵਿੱਚ ਵੀ ਜਿਹੜੇ ਕੁਝ ਲੋਕਾਂ ਦਾ ਨੁਕਸਾਨ ਹੋਇਆ ਸੀ, ਚਾਹੇ ਉਹ ਘਰ ਸਨ, ਚਾਹੇ ਕੋਈ ਦੀਵਾਰ ਡਿੱਗੀ, ਚਾਹੇ ਕਿਸੇ ਦਾ ਸਮਾਨ ਖਰਾਬ ਹੋਇਆ, Jalandhar ਵੈਸਟ ਦੇ ਵਿੱਚ ਅਸੀਂ ਔਰ ਈਵਨ ਸ਼ਹਿਰ ਦੇ ਵਿੱਚ, ਸੈਂਟਰ 'ਚ ਵੀ, ਕੈਂਟ ਵਿੱਚ ਵੀ, ਸਭ ਜਗ੍ਹਾ ਜੋ ਹੈ ਸਰਕਾਰ ਵੱਲੋਂ ਅਸੀਂ ਉਹਨਾਂ ਨੂੰ 6500 ਰੁਪਈਆ ਜੋ ਹੈ ਫੰਡ ਦਿੱਤਾ ਐਜ਼ ਏ ਰਿਪੇਅਰ ਵਾਸਤੇ ਔਰ 1,20,000 ਰੁਪਏ ਦਿੱਤਾ ਉਹਦੇ ਘਰ ਦਾ ਟੋਟਲ ਡੈਮੇਜ ਵਾਸਤੇ। ਪਰ ਹੁਣ ਸਰਕਾਰ ਸੋਚ ਰਹੀ ਹੈ ਕਿ ਜਿਹੜਾ 6500 ਰੁਪਈਆ ਔਰ 1,20,000 ਰੁਪਈਆ ਹੈਗਾ, ਕੋਈ ਇਹ ਸਫੀਸ਼ੀਐਂਟ ਅਮਾਉਂਟ ਨਹੀਂ, ਇਹਦੇ ਤੇ ਹੋਰ ਕੋਈ ਵਾਧਾ ਕੀਤਾ ਜਾਵੇ ਉਹਦੇ ਬਾਰੇ। ਔਰ ਜਿੰਨੇ ਵੀ ਲੋਕੀ ਸਾਡੇ, ਖਾਸ ਕਰਕੇ ਅੱਜ ਮੀਟਿੰਗ ਰੱਖੀ ਸੀ ਮੈਂ Jalandhar ਵੈਸਟ ਆਪਣੇ ਕੌਂਸਲ ਸਾਹਿਬਾਨ ਦੀ, ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਸਾਡੇ ਅੰਮ੍ਰਿਤਪਾਲ ਜੀ, ਨਾਲ ਸਾਡੇ ਡਿਪਟੀ ਮੇਅਰ, ਕੌਂਸਲ ਸਾਹਿਬਾਨ, ਸਾਰੇ ਸਾਥੀ ਅੱਜ ਅਸੀਂ ਨਾਲ ਪਟਵਾਰੀ ਸਾਹਿਬਾਨ, ਤਹਿਸੀਲਦਾਰ, ਕਿਉਂਕਿ ਆਪਸ ਵਿੱਚ ਕੋਈ ਵੀ ਕੰਮ ਕਰਨਾ ਹੋਵੇ, ਅੱਜ ਸਮੇਂ ਦੀ ਮੰਗ ਹੈ ਕਿ ਪਬਲਿਕ ਰਿਪਰੈਜ਼ੈਂਟੇਟਿਵ ਔਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਕੱਠੇ ਮਿਲ ਕੇ ਕੰਮ ਕਰਕੇ ਹੀ ਜੋ ਸਹੀ ਰਿਜ਼ਲਟ ਆ ਸਕਦਾ ਹੈ। ਉਹਦੇ ਵਾਸਤੇ ਅਸੀਂ ਅੱਜ ਕੌਂਸਲ ਸਾਹਿਬਾਨ ਨੂੰ ਬੁਲਾਇਆ, ਪਟਵਾਰੀਆਂ ਨੂੰ ਔਰ ਤਹਿਸੀਲਦਾਰ ਔਰ ਖਾਸ ਕਰਕੇ ਸਾਡੇ ਮੈਡਮ ਐਸਡੀਐਮ 2 ਜਿਹੜੇ ਸਾਡੇ Jalandhar ਵੈਸਟ ਦੀ ਦੇਖ ਰੇਖ ਕਰਦੇ ਨੇ। ਅਸੀਂ ਅੱਜ ਇੱਥੇ ਤੈਅ ਕੀਤਾ ਹੈ ਕਿ ਸਾਰੇ ਸਾਡੇ ਕੌਂਸਲਰ, ਪਟਵਾਰੀ, ਬਲਾਕ ਪ੍ਰਧਾਨ, ਉਹਦੇ ਵਿੱਚ ਪੀਡਬਲਯੂਡੀ ਦਾ ਵੀ ਜੋ ਇੱਕ ਐਡੀਸ਼ਨ ਹੋਈ ਹੈਗੀ ਹੈ, ਉਹਨਾਂ ਵੱਲੋਂ ਵੀ ਇੱਕ ਰਿਪਰੈਜ਼ੈਂਟੇਟਿਵ ਆਏਗਾ, ਤਾਂ ਕਿ ਜੋ ਸਰਵੇ ਕਰਨਾ ਹੈਗਾ, ਇੱਕ ਸਰਵੇ ਸਹੀ ਤਰੀਕੇ ਦੇ ਨਾਲ according to the government instruction ਕੀਤਾ ਜਾਵੇ, ਤਾਂ ਕਿ ਸਰਵੇ ਕਰਨ ਦੇ ਬਾਅਦ ਜਿਹੜਾ ਹੈਗਾ ਲੋਕਾਂ ਨੂੰ ਇਹ ਨਾ ਹੋਏ ਕਿ ਸਾਡਾ ਜੋ ਹੈ ਰਿਫੰਡ ਨਹੀਂ ਮਿਲਿਆ, ਕਿਉਂਕਿ ਰਿਜੈਕਟ ਹੋ ਗਿਆ। ਕੋਈ ਵੀ ਜਿਹੜਾ ਕਲੇਮ ਹੈਗਾ ਰਿਜੈਕਟ ਨਾ ਹੋਵੇ, ਇਸ ਵਾਸਤੇ ਸਾਰੀਆਂ ਟੀਮਾਂ ਨੂੰ ਬਣਾ ਕੇ ਹਦਾਇਤ ਕੀਤੀ ਹੈ ਕਿ ਤੁਸੀਂ ਲਗਾਤਾਰ ਲੋਕਾਂ 'ਚ ਜਾ ਕੇ ਲੋਕਾਂ ਨੂੰ ਮਿਲੋ, ਲੋਕਾਂ ਦੇ ਨੁਕਸਾਨ ਦਾ ਜਾਇਜ਼ਾ ਲਵੋ, ਤਾਂ ਕਿ ਅਸੀਂ ਸਾਰਿਆਂ ਨੂੰ ਜੋ ਉਹਦਾ ਬਣਦਾ ਹੈਗਾ ਅਸੀਂ ਮੁਆਵਜ਼ਾ ਦੇ ਸਕੀਏ। ਉਹਦੇ ਨਾਲ ਨਾਲ ਸਾਥੀਓ, ਅਸੀਂ ਬਹੁਤ ਧੰਨਵਾਦ ਕਰਨੇ ਹਾਂ। ਪਹਿਲੀ ਗੱਲ ਕਿ ਸਾਨੂੰ ਪ੍ਰਧਾਨ ਮੰਤਰੀ ਜੀ ਦੇਰ ਆਏ ਦਰੁਸਤ ਆਏ। ਕਾਫੀ ਦੇਰ ਬਾਅਦ ਕੱਲ ਪ੍ਰਧਾਨ ਮੰਤਰੀ ਜੀ ਗੁਰਦਾਸਪੁਰ ਆਏ, ਪੰਜਾਬ ਵਿੱਚ ਆਏ ਔਰ ਸਾਨੂੰ ਬਹੁਤ ਉਮੀਦਾਂ ਸੀ। ਸਾਰੇ ਪੰਜਾਬ ਨੇ, ਈਵਨ ਬੀਜੇਪੀ ਜਿਹੜੀ ਉਹਨਾਂ ਦੀ ਆਪਣੀ ਪਾਰਟੀ ਹੈ, ਉਹਨਾਂ ਦੇ ਲੋਕਾਂ ਨੇ, ਲੀਡਰ ਸਾਹਿਬਾਨਾਂ ਨੇ ਵੀ ਕਿਹਾ ਕਿ ਸਾਨੂੰ ਜੋ ਹੈ 20,000 ਕਰੋੜ ਰੁਪਈਆ ਪੰਜਾਬ ਦੇ ਲਾਸ ਨੂੰ ਕਵਰ ਕਰਨ ਵਾਸਤੇ ਚਾਹੀਦਾ ਹੈਗਾ, ਸਾਡਾ ਇਤਨਾ ਨੁਕਸਾਨ ਹੋਇਆ ਹੈ। ਉਹਦੇ ਬਾਵਜੂਦ ਸਾਡੇ ਆਮ ਆਦਮੀ ਪਾਰਟੀ ਵੱਲੋਂ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹਨਾਂ ਵੱਲੋਂ, ਸਾਡੇ ਸਾਰੇ ਆਫਿਸ ਬੇਅਰਰ ਵੱਲੋਂ ਇਹ ਮੰਗ ਰੱਖੀ ਗਈ ਕਿ ਪੀਐਮ ਸਾਹਿਬ ਤੁਸੀਂ ਆ ਰਹੇ ਹੋ ਤੇ ਸਾਡਾ 60,000 ਕਰੋੜ ਰੁਪਇਆ ਤੁਸੀਂ ਰੋਕਿਆ ਹੈਗਾ ਪਹਿਲਾਂ ਦਾ, ਉਹ ਵੀ ਲਿਆਓ, ਉਹ ਵੀ ਦੇ ਕੇ ਜਾਣਾ, ਔਰ 8,000 ਕਰੋੜ ਤੁਹਾਡਾ ਆਰਡੀਐਫ ਤੇ ਸਾਡਾ ਹੀ ਪੈਸਾ ਪਿਆ ਪੰਜਾਬ ਦਾ, ਸਾਨੂੰ ਉਹ ਦੇ ਕੇ ਜਾਓ। ਉਹਦੇ ਨਾਲ ਨਾਲ 20,000 ਜੋ ਸਾਡਾ ਇੱਕ ਜੋ ਪੈਕੇਜ ਫਲੱਡ ਦਾ ਜੋ ਨੁਕਸਾਨ ਹੋਇਆ, ਉਹ ਵੀ ਸਾਨੂੰ ਅਨਾਉਂਸ ਕਰਨਾ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਉਹਨਾਂ ਨੇ ਕੱਲ ਆ ਕੇ ਪੰਜਾਬ ਦੇ ਨਾਲ ਇੱਕ ਬਹੁਤ ਵੱਡਾ ਮਜ਼ਾਕ ਕਰਕੇ ਗਏ ਨੇ। ਉਹਨਾਂ ਨੇ 1600 ਕਰੋੜ, 1600 ਕਰੋੜ ਦਾ ਪੈਕੇਜ ਦੇ ਕੇ ਗਏ ਨੇ, ਜਿਹਦੇ ਨਾਲ ਮੇਰਾ ਖਿਆਲ ਹੈ ਕਿ ਤੁਸੀਂ ਸਾਰੇ ਜਾਣਦੇ ਹੋ, 20,000 ਕਰੋੜ ਦਾ ਨੁਕਸਾਨ ਹੋਵੇ ਔਰ 1600 ਕਰੋੜ ਮਿਲੇ ਕੇਂਦਰ ਸਰਕਾਰ ਕੋਲੋਂ, ਤੇ ਆਪਸ 'ਚ ਇਹਦੇ ਕੋਈ ਮੈਚਿੰਗ ਨਹੀਂ ਤੇ ਲੋਕਾਂ ਦਾ ਕੋਈ ਇੰਨਾ ਭਲਾ ਹੋਣ ਵਾਲਾ ਨਹੀਂ। ਅਸੀਂ ਫੇਰ ਮੈਂ ਇੱਕ ਵਾਰੀ ਮੰਗ ਕਰਨਾ ਪੀਐਮ ਸਾਹਿਬ ਉਹਨਾਂ ਅੱਗੇ ਕਿ ਕਿਰਪਾ ਕਰਕੇ, ਮਿਹਰਬਾਨੀ ਕਰਕੇ ਜੋ ਸਾਡਾ 60,000 ਕਰੋੜ ਰੁਪਇਆ ਪੰਜਾਬ ਦਾ ਪਿਆ ਹੈ, ਇੱਕ ਤੇ ਉਹ ਦਿੱਤਾ ਜਾਵੇ, ਉਹਦੇ ਨਾਲ ਨਾਲ ਜੋ ਹੈ ਸਾਡਾ ਫਲੱਡ ਦਾ ਲਾਸ 20,000 ਕਰੋੜ ਦਾ ਹੋਇਆ ਹੈਗਾ, ਉਹ ਸਾਨੂੰ ਮਿਲਣਾ ਚਾਹੀਦਾ ਹੈ। ਐਸੀ ਮੈਂ ਮੰਗ ਰੱਖਦਾ ਹਾਂ। ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਮੈਂ ਇੱਥੇ ਜਿੰਨੇ ਸਾਥੀ ਪ੍ਰਿੰਟ ਮੀਡੀਆ ਸਾਡੇ ਮੇਰੇ ਕੌਂਸਲ ਸਾਹਿਬਾਨ ਆਏ ਨੇ, ਉਹਨਾਂ ਦਾ ਧੰਨਵਾਦ ਵੀ ਕਰਨਾ, ਨਾਲ ਬੇਨਤੀ ਕਰਨਾ ਕਿ ਮੈਡਮ ਐਸਡੀਐਮ ਹੋਣਾਂ ਨੂੰ ਕਿ ਤੁਸੀਂ ਨਾਲ ਸਾਡੇ ਕੌਂਸਲ ਸਾਹਿਬਾਨ ਦਾ, ਪਟਵਾਰੀਆਂ ਦਾ, ਤਹਿਸੀਲਦਾਰ ਸਾਹਿਬਾਨ ਦਾ ਔਰ ਨਾਲ ਜਿਹੜੇ PWD ਦੇ ਆਫਿਸ ਬੇਅਰਰ ਨੇ, ਇੱਕ ਟੀਮ ਬਣਾ ਕੇ ਦੁਬਾਰਾ ਐਜ਼ ਅ ਲੀਡਰ ਤੁਸੀਂ ਕੰਮ ਕਰੋ, ਤਾਂ ਕਿ ਸਾਰੇ ਲੋਕਾਂ ਨੂੰ, ਗਰੀਬ ਲੋਕਾਂ ਨੂੰ ਮੁਸ਼ਕਲ ਦੀ ਘੜੀ ਦੇ ਵਿੱਚ ਅਸੀਂ ਉਹਨਾਂ ਦੀ ਬਾਂਹ ਫੜੀਏ, ਜੋ ਨੁਕਸਾਨ ਹੋਇਆ ਹੁੰਦਾ ਅਸੀਂ ਉਹਨਾਂ ਦੀ ਭਰਪਾਈ ਕਰ ਸਕੀਏ। ਬਹੁਤ ਬਹੁਤ ਧੰਨਵਾਦ।